ਮੌਸਮ ਜਦੋਂ ਬਦਲਦਾ ਹੈ, ਮੌਸਮ ਦੇ ਬਦਲਣ ਦੇ ਹਿਸਾਬ ਨਾਲ ਤੁਸੀਂ ਕੱਪੜੇ ਤਾਂ ਮਿੰਟੋ ਮਿੰਟ ਆਪਣੀਆਂ ਪੇਟੀਆਂ ਚੋਂ ਕੱਢ ਲੈਂਦੇ ਹੋ, ਪਰ ਸਰੀਰ ਲਈ ਕੀ ਕਰਦੇ ਹੋ? ਉਹਦੇ ਲਈ ਤੁਹਾਨੂੰ ਖਾਣਾ ਪੀਣਾ ਵੀ ਚੇਂਜ ਕਰਨਾ ਪੈਂਦਾ। ਉਹ ਆਪਾਂ ਕਰਦੇ ਨਹੀਂ, ਆਪਾਂ ਰੂਟੀਨ ਦਾ ਖਾਈ ਜਾ ਰਹੇ ਹਾਂ। ਪਾਣੀ ਠੰਡਾ ਪੀਣ ਦੀ ਆਦਤ ਪਈ ਹੁੰਦੀ ਹੈ, ਉਹ ਪੀਤੀ ਜਾ ਰਹੇ ਹੁੰਦੇ ਆ। ਕੋਈ ਫਰੂਟ ਜਿਹੜੇ ਨੇ ਬਹੁਤ ਠੰਡੇ ਹੋ ਜਾਂਦੇ ਨੇ ਇਹਨਾਂ ਦਿਨਾਂ 'ਚ, ਸਿੱਧੇ ਦੇ ਸਿੱਧੇ ਉਹ ਖਾਈ ਜਾ ਰਹੇ ਹੁੰਦੇ ਆ, ਥੋੜਾ ਵੀ ਉਹਨਾਂ ਨੂੰ ਟੈਂਪਰੇਚਰ ਤੇ ਨਹੀਂ ਲੈ ਕੇ ਆਉਂਦੇ।
ਠੀਕ ਹੈ।
ਜਾਂ ਜੂਸ ਜਿਸ ਤਰ੍ਹਾਂ ਪੀ ਰਹੇ ਹੁੰਦੇ ਆ, ਉਹ ਵੀ ਲਗਾਤਾਰ ਉਵੇਂ ਹੀ ਪੀਤੀ ਜਾ ਰਹੇ ਹੁੰਦੇ ਆ। ਡਸਟ 'ਚ, ਧੂੜ ਦੇ ਵਿੱਚ ਕੀ ਹੁੰਦਾ ਕਿ ਜਿਹੜਾ ਪੋਲਿਊਸ਼ਨ ਹੈ ਇਹਨਾਂ ਦਿਨਾਂ 'ਚ, ਉਹ ਕੰਪਰੈਸ ਹੋ ਕੇ ਥੱਲੇ ਹੀ ਰਹਿ ਜਾਂਦਾ। ਹਵਾ ਭਾਰੀ ਹੋ ਜਾਂਦੀ ਪਾਣੀ ਦੇ ਨਾਲ ਨਮੀ ਵਾਲੀ, ਤੇ ਉਹ ਜਿਹੜਾ ਪੋਲਿਊਸ਼ਨ ਹੈ ਕਾਰਾਂ ਦਾ, ਗੱਡੀਆਂ ਦਾ, ਫੈਕਟਰੀਆਂ ਦਾ, ਧੂੜ ਮਿੱਟੀ ਜਿਹੜੀ ਉੱਡਦੀ ਹੈ ਜਾਂ ਹੋਰ ਪਰਾਗ ਕਣ ਉੱਡਦੇ ਹੈ, ਹਨਾ, ਉਹ ਕੰਪਰੈਸ ਹੋ ਕੇ ਥੱਲੇ ਹੁੰਦੀ ਹੈ, ਉਹ ਸਾਡੇ ਲੰਗਸ ਖਿੱਚਦੇ ਹੈ ਤੇ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਾਈ ਡਿਫਾਲਟ ਹੀ ਮਿਲਦੀਆਂ ਸਟਾਰਟ ਹੋ ਜਾਂਦੀ। ਅਸਥਮਾ ਹੋ ਗਿਆ, ਸਾਹ ਚੜ੍ਹਨਾ ਹੋ ਗਿਆ, ਜਾਂ ਸਾਡੀ ਇਨਫੈਕਸ਼ਨ ਹੋ ਗਈ, ਕਿਉਂਕਿ ਧੂਆਂ ਜਿਹੜਾ ਬਹੁਤ ਇਨਫੈਕਟਡ ਹੁੰਦਾ, ਲੈਡ ਹੁੰਦੀ ਉਹਦੇ 'ਚ। ਉਸ ਤੋਂ ਬਾਅਦ ਖਾਂਸੀ ਆਉਣ ਲੱਗ ਗਈ, ਕਿਉਂਕਿ ਇੱਥੇ ਕੁਝ ਰੁਕੇਗਾ ਤਾਂ ਗਲੇ ਨੇ ਬਰਦਾਸ਼ਤ ਕਰਨਾ ਨਹੀਂ, ਉਹਨੇ ਆਪਣਾ ਟਰੈਕ ਕਲੀਨ ਕਰਕੇ ਰੱਖਣਾ। ਜ਼ਿਆਦਾ ਹੀ ਲੰਬਾ ਚੱਲ ਗਿਆ, ਇੱਕ ਦੋ ਸੀਜ਼ਨ ਤੁਸੀਂ ਗਲਤੀਆਂ ਕਰ ਲਈਆਂ, ਤਾਂ ਫਿਰ ਸਾਡੇ ਇਹ ਜਿਹੜੇ ਸਾਈਨਸ ਨੇ, ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਭਰ ਜਾਣਾ ਸਟਾਰਟ ਹੋ ਜਾਣਾ, ਜਿਨ੍ਹਾਂ ਦੇ ਵਿੱਚੋਂ ਸਾਡੀ ਜਿਹੜੀ ਹੈ ਆਕਸੀਜਨ ਫਲੋ ਨਾਲ ਨਿਕਲਣੀ ਹੈ।
ਹਾਂਜੀ
ਸਾਡੇ ਅਲਵੀਲਾਈਜ਼ ਨੇ ਜਿਹੜੇ ਆਪਾਂ ਉਹਨੂੰ ਕਹਿ ਦਿੰਦੇ ਆ, ਬ੍ਰੌਂਕੀਜ਼ ਨੇ ਜਿਹੜੇ, ਉਹ ਰੁਕ ਜਾਂਦੇ ਆ। ਰੁਕਣ ਕਰਕੇ ਕੀ ਹੁੰਦਾ ਕਿ ਆਕਸੀਜਨ ਦੀ ਮਾਤਰਾ ਬਾਡੀ ਨੂੰ ਜਿਹੜੀ ਹਾਰਟ ਨੇ ਪ੍ਰੈਸ ਕਰਕੇ, ਕੰਪਰੈਸ ਕਰਕੇ ਅੱਗੇ ਭੇਜਣੀ ਹੈ ਸਾਰੀ, ਉਹਦੇ 'ਚ ਵੀ ਰੁਕਾਵਟ ਆਏਗੀ। ਉਹਦੇ ਰੁਕਾਵਟ ਹੋਣ ਕਰਕੇ ਕੀ ਹੁੰਦਾ, ਦਮਾ, ਅਸਥਮਾ ਵਰਗੀਆਂ ਚੀਜ਼ਾਂ, ਖਾਂਸੀ ਵਰਗੀਆਂ ਚੀਜ਼ਾਂ ਇਹ ਡਿਵੈਲਪ ਹੋਣ ਲੱਗ ਜਾਂਦੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਸਭ ਤੋਂ ਪਹਿਲੇ ਇਹ ਚੀਜ਼ ਹੁੰਦੀ ਹੈ ਦੇਖਣੀ, ਮੌਸਮ ਜਦੋਂ ਬਦਲਦਾ ਹੈ, ਮੌਸਮ ਦੇ ਬਦਲਣ ਦੇ ਹਿਸਾਬ ਨਾਲ ਤੁਸੀਂ ਕੱਪੜੇ ਤਾਂ ਮਿੰਟੋ ਮਿੰਟ ਆਪਣੀਆਂ ਪੇਟੀਆਂ ਚੋਂ ਕੱਢ ਲੈਂਦੇ ਹੋ, ਪਰ ਸਰੀਰ ਲਈ ਕੀ ਕਰਦੇ ਹੋ? ਕੁਛ ਵੀ ਨਹੀਂ। ਠੀਕ ਹੈ, ਉਹਦੇ ਲਈ ਤੁਹਾਨੂੰ ਖਾਣਾ ਪੀਣਾ ਵੀ ਚੇਂਜ ਕਰਨਾ ਪੈਂਦਾ। ਉਹ ਆਪਾਂ ਕਰਦੇ ਨਹੀਂ, ਆਪਾਂ ਰੂਟੀਨ ਦਾ ਖਾਈ ਜਾ ਰਹੇ ਹਾਂ। ਪਾਣੀ ਠੰਡਾ ਪੀਣ ਦੀ ਆਦਤ ਪਈ ਹੁੰਦੀ ਹੈ, ਉਹ ਪੀਤੀ ਜਾ ਰਹੇ ਹੁੰਦੇ ਆ। ਕੋਈ ਫਰੂਟ ਜਿਹੜੇ ਨੇ ਬਹੁਤ ਠੰਡੇ ਹੋ ਜਾਂਦੇ ਨੇ ਇਹਨਾਂ ਦਿਨਾਂ 'ਚ, ਸਿੱਧੇ ਦੇ ਸਿੱਧੇ ਉਹ ਖਾਈ ਜਾ ਰਹੇ ਹੁੰਦੇ ਆ, ਥੋੜਾ ਵੀ ਉਹਨਾਂ ਨੂੰ ਟੈਂਪਰੇਚਰ ਤੇ ਨਹੀਂ ਲੈ ਕੇ ਆਉਂਦੇ।
ਠੀਕ ਹੈ।
ਜਾਂ ਜੂਸ ਜਿਸ ਤਰ੍ਹਾਂ ਪੀ ਰਹੇ ਹੁੰਦੇ ਆ, ਉਹ ਵੀ ਲਗਾਤਾਰ ਉਵੇਂ ਹੀ ਪੀਤੀ ਜਾ ਰਹੇ ਹੁੰਦੇ ਆ।
ਠੀਕ ਹੈ।
ਠੀਕ ਹੈ, ਡਸਟ 'ਚ, ਧੂੜ ਦੇ ਵਿੱਚ ਕੀ ਹੁੰਦਾ ਕਿ ਜਿਹੜਾ ਪੋਲਿਊਸ਼ਨ ਹੈ ਇਹਨਾਂ ਦਿਨਾਂ 'ਚ, ਉਹ ਕੰਪਰੈਸ ਹੋ ਕੇ ਥੱਲੇ ਹੀ ਰਹਿ ਜਾਂਦਾ, ਉੱਪਰ ਨਹੀਂ ਉੱਡਦਾ।
ਠੀਕ ਹੈ।
ਹਵਾ ਭਾਰੀ ਹੋ ਜਾਂਦੀ ਪਾਣੀ ਦੇ ਨਾਲ ਨਮੀ ਵਾਲੀ, ਤੇ ਉਹ ਜਿਹੜਾ ਪੋਲਿਊਸ਼ਨ ਹੈ ਕਾਰਾਂ ਦਾ, ਗੱਡੀਆਂ ਦਾ, ਫੈਕਟਰੀਆਂ ਦਾ, ਧੂੜ ਮਿੱਟੀ ਜਿਹੜੀ ਉੱਡਦੀ ਹੈ ਜਾਂ ਹੋਰ ਪਰਾਗ ਕਣ ਉੱਡਦੇ ਹੈ, ਹਨਾ, ਇਹ ਸਾਰੀਆਂ ਚੀਜ਼ਾਂ ਦਾ, ਝੋਨੇ ਝੋਨੇ ਦੀ ਵੀ ਵਿੱਚ ਹੀ ਆਪਾਂ ਮੰਨ ਕੇ ਚੱਲੀ ਆ ਜਾਂਦੀ ਹੈ, ਉਹ ਕੰਪਰੈਸ ਹੋ ਕੇ ਥੱਲੇ ਹੁੰਦੀ ਹੈ, ਉਹ ਸਾਡੇ ਲੰਗਸ ਖਿੱਚਦੇ ਹੈ ਤੇ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਾਈ ਡਿਫਾਲਟ ਹੀ ਮਿਲਦੀਆਂ ਸਟਾਰਟ ਹੋ ਜਾਂਦੀਆਂ ਨੇ, ਜਿਹਦੇ 'ਚ ਅਸਥਮਾ ਹੋ ਗਿਆ, ਸਾਹ ਚੜ੍ਹਨਾ ਹੋ ਗਿਆ, ਜਾਂ ਸਾਡੀ ਇਨਫੈਕਸ਼ਨ ਹੋ ਗਈ, ਕਿਉਂਕਿ ਧੂਆਂ ਜਿਹੜਾ ਬਹੁਤ ਇਨਫੈਕਟਡ ਹੁੰਦਾ, ਲੈਡ ਹੁੰਦੀ ਉਹਦੇ 'ਚ। ਉਸ ਤੋਂ ਬਾਅਦ ਖਾਂਸੀ ਆਉਣ ਲੱਗ ਗਈ, ਕਿਉਂਕਿ ਇੱਥੇ ਕੁਝ ਰੁਕੇਗਾ ਤਾਂ ਗਲੇ ਨੇ ਬਰਦਾਸ਼ਤ ਕਰਨਾ ਨਹੀਂ, ਉਹਨੇ ਆਪਣਾ ਟਰੈਕ ਕਲੀਨ ਕਰਕੇ ਰੱਖਣਾ।
ਠੀਕ ਹੈ।
ਉਹ ਹੋ ਗਿਆ। ਉਸ ਤੋਂ ਬਾਅਦ ਫਿਰ ਜੇ ਜ਼ਿਆਦਾ ਹੀ ਲੰਬਾ ਚੱਲ ਗਿਆ, ਇੱਕ ਦੋ ਸੀਜ਼ਨ ਤੁਸੀਂ ਗਲਤੀਆਂ ਕਰ ਲਈਆਂ, ਤਾਂ ਫਿਰ ਸਾਡੇ ਇਹ ਜਿਹੜੇ ਸਾਈਨਸ ਨੇ, ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਭਰ ਜਾਣਾ ਸਟਾਰਟ ਹੋ ਜਾਣਾ, ਜਿਨ੍ਹਾਂ ਦੇ ਵਿੱਚੋਂ ਸਾਡੀ ਜਿਹੜੀ ਹੈ ਆਕਸੀਜਨ ਫਲੋ ਨਾਲ ਨਿਕਲਣੀ ਹੈ।
ਹਾਂਜੀ
ਉਹ ਸਾਡੇ ਅਲਵੀਲਾਈਜ਼ ਨੇ ਜਿਹੜੇ ਆਪਾਂ ਉਹਨੂੰ ਕਹਿ ਦਿੰਦੇ ਆ, ਬ੍ਰੌਂਕੀਜ਼ ਨੇ ਜਿਹੜੇ, ਉਹ ਰੁਕ ਜਾਂਦੇ ਆ। ਰੁਕਣ ਕਰਕੇ ਕੀ ਹੁੰਦਾ ਕਿ ਆਕਸੀਜਨ ਦੀ ਮਾਤਰਾ ਬਾਡੀ ਨੂੰ ਜਿਹੜੀ ਹਾਰਟ ਨੇ ਪ੍ਰੈਸ ਕਰਕੇ, ਕੰਪਰੈਸ ਕਰਕੇ ਅੱਗੇ ਭੇਜਣੀ ਹੈ ਸਾਰੀ, ਉਹਦੇ 'ਚ ਵੀ ਰੁਕਾਵਟ ਆਏਗੀ। ਉਹਦੇ ਰੁਕਾਵਟ ਹੋਣ ਕਰਕੇ ਕੀ ਹੁੰਦਾ, ਦਮਾ, ਅਸਥਮਾ ਵਰਗੀਆਂ ਚੀਜ਼ਾਂ, ਖਾਂਸੀ ਵਰਗੀਆਂ ਚੀਜ਼ਾਂ ਇਹ ਡਿਵੈਲਪ ਹੋਣ ਲੱਗ ਜਾਂਦੀ। ਬਿੱਲੀ ਨੂੰ ਵੇਖ ਕੇ ਕਬੂਤਰ ਜਿੱਦਾਂ ਅੱਖਾਂ ਮੀਚਦਾ ਵੀ ਬਿੱਲੀ ਗਈ, ਉਹ ਕੰਮ ਹੈਗਾ।
ਹਾਂਜੀ ਹਾਂਜੀ,
ਇਹ ਤੁਹਾਡੇ ਰੋਗ ਨੂੰ ਦਬਾ ਰਹੀਆਂ ਨੇ, ਨਾ ਕਿ ਤੁਹਾਡੀ ਐਲਵੀਲਾਈ ਨੂੰ ਖੋਲ ਰਹੀਆਂ ਨੇ। ਐਲਵੀਲਾਈ ਨੂੰ ਤਾਂ ਇਹ ਉਵੇਂ ਹੀ ਰੱਖ ਰਹੀਆਂ ਨੇ ਤੇ ਜਿਹੜੀ ਸਾਹ ਵਾਲੀ ਨਾਲੀ ਹੈ ਤੁਹਾਡੀ, ਉਹਨੂੰ ਡਾਇਲੇਟ ਕਰਕੇ ਵਿਸਫਾਰਿਤ, ਚੌੜਾ ਕਰਨਾ ਆਪਾਂ ਕਹਿੰਦੇ ਹਾਂ, ਸ਼ੇਕ ਮੋਕਲਾ ਕਰਨਾ, ਉਹਨੂੰ ਉਹਨੂੰ ਮੋਟਾ ਕਰ ਦਿੰਦੀ ਹੈ ਇੱਕ ਵਾਰੀ ਥੋੜੀ ਦੇਰ ਵਾਸਤੇ।
ਓਕੇ,
ਉਹ ਸਾਹ ਜ਼ਿਆਦਾ ਖਿੱਚ ਸਕਦਾ ਬੰਦਾ, ਪਰ ਜਿਹੜੀ ਤੁਹਾਡੀ ਉਹ ਐਲਵਲਾਈਜ਼ ਨੇ ਉਹ ਤਾਂ ਉੱਥੇ ਦੀ ਉੱਥੇ ਹੀ ਨੇ ਨਾ। ਉਹ ਘੰਟਾ ਦੋ ਘੰਟੇ ਆਰਾਮ ਮਿਲੂਗਾ, ਉਸ ਤੋਂ ਬਾਅਦ ਫਿਰ ਤੁਸੀਂ ਸ਼ੁਰੂ ਹੋ ਜਾਣਾ।
ਠੀਕ ਹੈ।
ਇਹਨਾਂ ਹੀ ਚੀਜ਼ਾਂ ਨੂੰ ਕੋਈ ਇਨਹੇਲਰ ਲੈਣ ਲੱਗ ਜਾਂਦਾ, ਮਾੜੀ ਜਿਹੀ ਦਿੱਕਤ ਹੋਈ, ਕਿਸੇ ਨੂੰ ਹੋਰ ਪ੍ਰੋਬਲਮ ਹੋਈ, ਉਹਨੇ ਜਾ ਕੇ ਸਿਟਰਜਨ ਲੈ ਲਈ, ਜਾਂ ਇੱਕ ਦੋ ਤਰ੍ਹਾਂ ਦੀਆਂ ਹੋਰ ਵੀ ਇਹੋ ਜਿਹੀਆਂ ਦਵਾਈਆਂ ਆ ਰਹੀਆਂ ਨੇ, ਉਹ ਨਾਂ ਲੈਣਾ ਠੀਕ ਨਹੀਂ ਕਿ ਉਹ ਲੋਕ ਫਿਰ ਆਪਣੀ ਮਰਜ਼ੀ ਨਾਲ ਚੱਕ ਕੇ ਯੂਜ਼ ਕਰਨ ਲੱਗ ਜਾਂਦੇ ਨੇ।
ਠੀਕ ਹੈ।
ਇਸ ਤਰ੍ਹਾਂ ਦੀਆਂ ਬੈਟਰੀ ਸੋਲ ਵਰਗੀਆਂ ਲਾ ਲਓ, ਇਹ ਬਹੁਤ ਪੁਰਾਣੀਆਂ ਚੀਜ਼ਾਂ ਨੇ, ਤੇ ਉਹ ਹਰੇਕ ਬੰਦੇ ਨੂੰ ਪਤਾ, ਉਹ ਚੱਕ ਕੇ ਉਹ ਖਾ ਲਊਗਾ ਤੇ ਉਹ ਥੋੜਾ ਬਹੁਤ ਫਰਕ ਪਏਗਾ, ਬਾਅਦ ਦੇ ਵਿੱਚ ਫਿਰ ਉਹੀ ਹਾਲ ਹੋਣਾ। ਸਰ, ਇਹ ਰੱਖੀਆਂ ਹੀ ਤਾਂ ਜਾਂਦੀਆਂ ਨੇ ਲੋਕ ਭਲਾਈ ਵਾਸਤੇ ਕਿ ਜਿਹੜੇ ਲੋਕ ਸਾਡੇ ਤੱਕ ਵੀ ਨਹੀਂ ਪਹੁੰਚ ਸਕਦੇ ਤੇ ਪੈਸਾ ਖਰਚਣ ਦੀ ਵੀ ਹਿੰਮਤ ਨਹੀਂ ਹੈਗੀ ਹੈ। ਹਾਲਾਂਕਿ ਇਹ ਨਹੀਂ ਹੈਗਾ ਕਿ ਜਿਹੜੇ ਪੈਸਾ ਨਹੀਂ ਖਰਚ ਸਕਦੇ ਉਹਨਾਂ ਵਾਸਤੇ ਹੀ ਹੈ। ਇਹ ਚੀਜ਼ਾਂ ਇਹ ਅੰਮ੍ਰਿਤ ਨੇ, ਇਹ ਹਰ ਅਮੀਰ ਹਰ ਗਰੀਬ ਦੇ ਘਰ ਦੇ ਵਿੱਚ ਹੁੰਦੀਆਂ ਨੇ, ਉਹਨਾਂ ਦੀ ਪਹੁੰਚ ਦੇ ਵਿੱਚ ਹੁੰਦੀਆਂ ਨੇ। ਕੋਈ ਵੀ ਇਹ ਫਾਰਮੂਲੇ ਜਿਹੜੇ ਅਸੀਂ ਦੱਸਦੇ ਹਾਂ, ਉਹ ਮੰਨ ਕੇ ਚੱਲੋ ਵੀ ਨੱਬੇ ਪਰਸੈਂਟ ਲੋਕਾਂ ਨੂੰ ਧਿਆਨ 'ਚ ਰੱਖ ਕੇ ਬਣਾਏ ਜਾਂਦੇ ਆ।
ਠੀਕ ਹੈ।
ਪਰ ਫਿਰ ਵੀ ਦਸ ਵੀਹ ਪਰਸੈਂਟ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਹਨਾਂ ਤੋਂ ਹਟ ਕੇ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ। ਉਹਦੇ ਰੂਪ ਉਹਦਾ ਫਿਰ ਕੀ ਇਲਾਜ ਹੁੰਦਾ, ਉਹ ਫਿਰ ਅਸੀਂ ਖੁਦ ਦੇਖਣਾ ਹੁੰਦਾ। ਉਹਦੇ 'ਚ ਜਿਹੜੀਆਂ ਮੈਡੀਸਿਨਸ ਨੇ ਉਹ ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਨੇ, ਜਿੰਨੇ 'ਚ ਭਸਮਾਂ ਦਾ ਸਹਾਰਾ ਲਿਆ ਜਾਂਦਾ, ਸਵਰਨ ਚਾਂਦੀ ਵਰਗੀਆਂ ਚੀਜ਼ਾਂ ਦਾ ਸਹਾਰਾ ਵੀ ਲੈਣਾ ਪੈਂਦਾ ਕਿਤੇ ਕਿਤੇ। ਉਹੋ ਜਿਹੀਆਂ ਚੀਜ਼ਾਂ ਫਿਰ ਯੂਜ਼ ਜਿਹੜੀਆਂ ਉਹ ਡਾਕਟਰ ਦੀ ਦੇਖ ਰੇਖ 'ਚ ਕਰਨੀਆਂ ਪੈਂਦੀਆਂ, ਉਹ ਅਸੀਂ ਕਰਦੇ ਰਹਿੰਦੇ ਹਾਂ। ਨਾਰਮਲ ਫਾਰਮੂਲੇਸ਼ਨ ਜਿਹੜੀ ਉਹ ਜਨਤਾ ਵਾਸਤੇ ਹਮੇਸ਼ਾ ਸਾਡੇ ਕੋਲ ਹਾਜ਼ਰ ਹੁੰਦੀ ਹੈ। ਹਾਂਜੀ ਬਿਲਕੁਲ, ਇਹ ਬਹੁਤ ਆਸਾਨ ਚੀਜ਼ਾਂ ਨੇ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਸ਼ਾਇਦ ਜਿਹਦਾ ਨਾਮ ਨਾ ਸੁਣਿਆ ਹੋਵੇ ਤੁਸੀਂ। ਇਹ ਸੁੰਡ ਪਈ ਹੈ ਜਿਸ ਤਰ੍ਹਾਂ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਛੋਟੀ ਇਲਾਇਚੀ ਆ ਜਾਂਦੀ ਹੈ ਜੀ।
ਠੀਕ ਹੈ ਜੀ।
ਬਹੁਤ ਆਸਾਨੀ ਨਾਲ ਘਰੇ ਮਿਲਦੀ ਹੈ। ਠੀਕ ਹੈ ਜੀ। ਇਹ ਮੁਲੱਠੀ ਆ ਜਾਂਦੀ ਹੈ, ਹਰ ਬੰਦਾ ਅੱਜ ਮੁਲੱਠੀ ਜਿਹੜਾ ਸਰਦੀਆਂ 'ਚ ਮੂੰਹ 'ਚ ਪਾਈ ਫਿਰਦਾ ਹੁੰਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਦਾਲਚੀਨੀ ਆ ਗਈ, ਹਰ ਘਰ 'ਚ ਪਈ ਹੁੰਦੀ ਹੈ, ਤੇ ਗੁੜ, ਇਹ ਤਾਂ ਸਾਡੀ ਕਿਚਨ ਦੀ ਜਿੰਦ ਜਾਨ ਆ।
ਠੀਕ ਹੈ।
ਇੱਕ ਚੀਜ਼ ਮੈਂ ਥੋੜੀ ਜਿਹੀ ਤੁਹਾਨੂੰ ਦੱਸਣਾ ਚਾਹਾਂ, ਇਹ ਜਿਹੜਾ ਹੈਗਾ ਇਹ ਹੁੰਦਾ ਗੌਜਵਾਨ।
ਗੌਜਵਾਨ?
ਹਾਂ, ਗੌਜਵਾਨ। ਇਹ ਵੀ ਜਿਹੜੀ ਹੈ ਨਾ ਬਹੁਤ ਵਧੀਆ ਸ਼ਾਨਦਾਰ ਚੀਜ਼ ਹੈ।
ਠੀਕ ਹੈ।
ਜਿਹੜੀ ਸਾਡੇ ਕਫ ਨੂੰ ਪਤਲਾ ਕਰਕੇ ਆਰਾਮ ਨਾਲ ਸਰੀਰ ਦੇ ਵਿੱਚੋਂ ਬਾਹਰ ਕੱਢਣ ਦਾ ਕੰਮ ਕਰਦੀ ਹੈ।
ਠੀਕ ਹੈ।
ਉਹ ਇੱਕ ਜ਼ਰੂਰ ਇੰਟਰੋਡਿਊਸ ਕੀਤੀ ਗਈ ਹੈ, ਪੰਸਾਰੀ ਕੋਲੋਂ ਬੜੇ ਆਰਾਮ ਨਾਲ ਮਿਲ ਜਾਏਗੀ। ਚੀਜ਼ਾਂ ਉਹੀ ਦੱਸੀਆਂ ਨੇ ਜਿਹੜੀਆਂ ਆਰਾਮ ਨਾਲ ਤੁਹਾਨੂੰ ਹਰ ਥਾਂ ਤੋਂ ਮਿਲ ਜਾਣ। ਇਹਨਾਂ ਸਾਰੀਆਂ ਨੂੰ ਤੁਸੀਂ ਪ੍ਰੋਸੈਸ ਹੁਣ ਆਪਾਂ ਤਰੀਕਾ ਦੱਸਦੇ ਹਾਂ, ਕੁੱਟ ਪੀਸ ਕੇ ਇਹਨਾਂ ਨੂੰ ਕਿਹੜੀ ਮਾਤਰਾ 'ਚ ਲੈਣਾ। ਬਿਲਕੁਲ ਜੀ, ਸਾਡੇ ਸਰੀਰ ਦੇ ਅੰਦਰ ਪਹਿਲਾਂ ਹੀ ਗਰਮੀ ਪਈ ਹੁੰਦੀ ਹੈ, ਇਹਨਾਂ ਸਰਦੀ ਜਦੋਂ ਆਉਂਦੀ ਹੈ ਤਾਂ ਬਾਡੀ ਟੈਂਪਰੇਚਰ ਜਿਹੜੀ ਉਹ ਰੋਕ ਲੈਂਦੀ ਅੰਦਰ ਦਾ, ਬਾਹਰ ਪਸੀਨੇ ਰਾਹੀਂ ਜਾਂ ਜਿਵੇਂ ਰਾਹੀਂ ਨਹੀਂ ਜਾਣ ਦਿੰਦੀ। ਉੱਪਰੋਂ ਆਪਾਂ ਕੱਪੜੇ ਬਹੁਤ ਪਾਏ ਹੁੰਦੇ ਆ।
ਸਾਡੇ ਅੰਦਰ ਜਿਹੜੀ ਨਾ ਗਰਮੀ ਵੱਧਦੀ ਇਹਨਾਂ ਦਿਨਾਂ 'ਚ, ਆਪਾਂ ਤਾਂ ਕਹਿੰਦੇ ਹਾਂ ਠੰਡ ਵੱਧਦੀ ਹੈ, ਪਰ ਅੰਦਰ ਗਰਮੀ ਵੱਧਦੀ ਹੈ। ਉਹ ਗਰਮੀ ਵਧਣ ਦੇ ਨਾਲ ਅਸੀਂ ਚਾਹ ਹੋਰ ਪੀ ਲੈਂਦੇ ਹਾਂ।
ਠੀਕ ਹੈ।
ਚਾਹ ਦੇ ਨਾਲ ਫਿਰ ਤੇਜ਼ਾਬੀ ਮਾਦਾ ਤਿਆਰ ਹੁੰਦਾ। ਉਹ ਸਾਡ ਅਸੀਂ ਤਾਂ ਆਪਦੇ ਅੰਦਰ ਹੀ ਪੋਲੂਸ਼ਨ ਪੈਦਾ ਕਰ ਲਿਆ, ਬਾਹਰ ਦੇ ਪੋਲੂਸ਼ਨ ਨਾਲ ਲੜਨਾ ਸੀਗਾ, ਅੰਦਰ ਫਿਰ ਤੁਸੀਂ ਪੋਲੂਸ਼ਨ ਪੈਦਾ ਕਰੀ ਜਾਂਦੇ ਹੋ।
ਠੀਕ ਹੈ।
ਤੇ ਉਹ ਕੀ ਹੋਊਗਾ? ਉਹ ਡਬਲ ਹੋ ਗਿਆ ਤੁਹਾਡਾ, ਉਹਦੇ ਨਾਲ ਸਮੱਸਿਆ ਹੋ ਜਾਏਗੀ। ਚਾਹ ਲੋਕੀ ਛੇ ਛੇ ਕੱਪ, ਅੱਠ ਅੱਠ ਕੱਪ ਵੀ ਪੀ ਜਾਂਦੇ ਨੇ ਦਿਨ 'ਚ।
ਠੀਕ ਹੈ।
ਉਹਦੀ ਬਜਾਏ ਚਾਹੀਦਾ ਉਹਨਾਂ ਨੂੰ ਕੀ ਹੈ ਕਿ ਇਹੋ ਜਿਹੀ ਚੀਜ਼ਾਂ ਦੇ ਕਾੜੇ ਵੀ ਬਣਾਏ ਜਾ ਸਕਦੇ ਆ। ਤੁਸੀਂ ਇਹਨਾਂ ਨੂੰ ਆਪਣੀ ਅ, ਰੋਜ਼ਾਨਾ ਦੀ ਜ਼ਿੰਦਗੀ 'ਚ ਤੁਸੀਂ ਲਾਗੂ ਕਰ ਸਕਦੇ ਹੋ। ਇਹਦੇ ਲਈ ਅਸੀਂ ਪ੍ਰੇਮ ਵੇਦਾ ਦੀ ਹਰਬਲ ਟੀ ਲਾਂਚ ਕੀਤੀ ਹੋਈ ਹੈ।
ਓਕੇ।
ਇਹਦੇ 'ਚ ਹੁਣ ਹਾਂ, ਹਰਬਲ ਟੀ ਇਹਨੂੰ ਕਹਿ ਦਿੰਦੇ ਨੇ, ਜਿਹਦੇ 'ਚ ਇੱਥੋਂ ਸ਼ੁਰੂ ਹੋ ਜਾਓ ਤੁਸੀਂ, ਚੌਂਤੀ ਜੜੀ ਬੂਟੀਆਂ ਨੇ ਤੇ ਇਹਨੂੰ ਜਸਟ ਡਬਲ ਕਰ ਲਓ।
Herbal tea?
ਜਿਨ੍ਹਾਂ ਲੋਕਾਂ ਨੂੰ ਮਤਲਬ ਸ਼ੌਂਕ ਵਜੋਂ ਚਾਹ ਪੀਣੀ, ਜਿਹੜੇ ਦਿਨ 'ਚ ਦਸ ਦਸ, ਬਾਰਾਂ ਬਾਰਾਂ, ਅੱਠ ਅੱਠ ਚਾਹ ਪੀਂਦੇ ਆ, ਉਹਨਾਂ ਲਈ ਹਿਦਾਇਤ ਹੈ ਕਿ ਇਹ ਚਾਹ ਇਸ ਤਰ੍ਹਾਂ ਸਿੱਧੀ ਦੁੱਧ ਪਾ ਕੇ, ਇਹ ਹਾਰਟ ਤੇ ਕੰਮ ਕਰਦੀ ਹੈ, ਇਹ ਤੁਹਾਡੇ ਲੰਗਸ ਤੇ ਕੰਮ ਕਰਦੀ ਹੈ, ਤੁਹਾਡਾ ਕੋਲੇਸਟ੍ਰੋਲ ਘਟਾਉਂਦੀ ਹੈ।
ਹਾਂਜੀ।
ਤੁਹਾਡੇ ਸਰੀਰ 'ਚ ਜਿਹੜੀ ਤੁਸੀਂ ਗੁਲਾਬ ਫੁੱਲ ਪੜੇ ਸੀ ਇਹਦੇ 'ਚ, ਉਹ ਕੀ ਕਰਦੇ?
ਹਾਂਜੀ ਹਾਂਜੀ।
ਹੀਟ ਘਟਾਉਂਦੇ ਆ।
ਹਾਂਜੀ।
ਉਹਦੇ ਨਾਲ ਖਸ ਹੁੰਦੀ ਹੈ, ਉਹ ਵੀ ਠੰਡੀ ਹੁੰਦੀ ਹੈ। ਠੀਕ ਹੈ। ਇਹਦੇ ਵਿੱਚ ਬਰਕਸ਼ਾ ਵਰਗੀਆਂ ਚੀਜ਼ਾਂ ਆ ਗਈਆਂ, ਛੋਟੀ ਇਲਾਇਚੀ ਹੈ, ਲਾਲ ਚੰਦਨ ਹੈ, ਸਫੇਦ ਚੰਦਨ ਹੈ, ਬਹੁਤ ਕੁਝ ਕੇਸਰ ਹੈ ਇਹਦੇ ਚ, ਸ਼ਿਲਾਜੀਤ ਹੈ ਇਹਦੇ ਚ, ਅਸ਼ਵਗੰਧਾ ਹੈ ਇਹਦੇ ਚ।
ਕੀ ਬਾਤ।
ਕਮੀ ਕੋਈ ਨਹੀਂ ਛੱਡੀ ਜੀ। ਚੌਂਤੀ ਆਈਟਮਾਂ ਗਿਣਨੀਆਂ ਸੌਖੀਆਂ ਨਹੀਂ ਹੈਗੀਆਂ। ਹਰ ਚੀਜ਼ ਜਿਹੜੀ ਹੈ ਉਹ ਤੁਹਾਡੇ ਦਮਾ, ਸਾਹ ਵਾਲੀ ਜਿਹੜੀ ਜੋ ਵੀ ਨਲਕੀਆਂ ਨੇ, ਉਹਨਾਂ ਨੂੰ ਐਨ ਹੌਲੀ ਹੌਲੀ ਥੱਲੇ ਥੱਲੇ ਤੱਕ ਜਾਂਦੀ ਜਿਵੇਂ ਜਾਂਦੀ ਜਾਏਗੀ, ਉਵੇਂ ਸਾਫ਼ ਕਰਦੀ ਜਾਏਗੀ। ਜਿਹੜਾ ਬੰਦਾ, ਸਭ ਤੋਂ ਵੱਡੀ ਗੱਲ, ਇਨਹੇਲਰ ਲੈਂਦਾ, ਸੂਟਾ ਲੈਂਦਾ, ਉਹ ਕੀ ਕਰੇ?
ਹਾਂਜੀ। ਹਾਂਜੀ।
ਸੂਟੇ ਦਾ ਇੰਤਜ਼ਾਮ ਕਰਨ ਦੀ ਬਜਾਏ ਆ ਚਾਹ ਬਣਾ ਕੇ ਸਿੱਧਾ ਚਾਹ ਦਾ ਇੰਤਜ਼ਾਮ ਕਰ ਲੈ।
ਚਾਹ ਦਾ ਇੰਤਜ਼ਾਮ ਕਰ ਲੈ।
ਆ ਬਹੁਤ ਸਾਰੀਆਂ ਆਈਟਮਾਂ ਨੇ ਇਹਦੇ 'ਚ। ਉਹ ਸੂਟੇ ਦੇ ਬਰਾਬਰ ਇਹ ਤੁਹਾਡਾ ਸਾਹ ਥੱਲੇ ਕਰ ਦੇਗੀ ਉਸ।
ਕਿਆ ਬਾਤ।
ਇਹਦੇ ਵਿੱਚ ਦੇਖੋ, ਜਿਹੜੀਆਂ ਵੀ ਆਪਾਂ ਆਈਟਮਾਂ ਰੱਖੀਆਂ ਨੇ, ਲਗਭਗ ਛੇ ਸੱਤ ਆਈਟਮਾਂ ਨੇ, ਇਹ ਸਾਰਿਆਂ ਨੂੰ ਤੁਸੀਂ ਇੱਕ ਸੁੰਡ ਨੂੰ ਛੱਡ ਕੇ,
ਹਾਂਜੀ। ਠੀਕ ਹੈ।
ਇਹ ਜਿਹੜੀ ਸੁੰਡ ਹੈ, ਇਹਨੂੰ ਥੋੜਾ ਜਿਹਾ ਘੱਟ ਪਾਓ ਤੁਸੀਂ। ਜੇ ਇਹਨਾਂ ਨੂੰ ਤੁਸੀਂ ਮੰਨ ਲਓ ਇੱਕ ਇੱਕ ਚੁੰਡੀ ਪਾ ਰਹੇ ਹੋ ਤਾਂ ਸੁੰਡ ਦੀ ਅੱਧੀ ਚੁੰਡੀ, ਇਹਦੀਆਂ ਦੋ ਦੋ ਚੁੰਡੀਆਂ ਪਾ ਲਓ, ਸੁੰਡ ਦੀ ਇੱਕ ਚੁੰਡੀ ਪਾ ਲਓ।
ਠੀਕ ਹੈ। ਠੀਕ ਹੈ।
ਠੀਕ ਹੈ। ਤਾਂ ਇਹਨੂੰ ਸਾਰੀ ਨੂੰ ਪੀਸ ਪੀਸ ਲਓ। ਕਹਿੰਦਾ ਮਤਲਬ ਮੰਨ ਲਓ ਵੀਹ ਵੀਹ ਗ੍ਰਾਮ ਲੈ ਲਈਆਂ ਤੁਸੀਂ, ਸੁੰਡ ਲੈ ਲਈ ਦਸ ਗ੍ਰਾਮ।
ਠੀਕ ਹੈ। ਠੀਕ ਹੈ।
ਸਾਰੀਆਂ ਨੂੰ ਪੀਸ ਲਿਆ। ਪੀਸਣ ਤੋਂ ਬਾਅਦ ਤੁਸੀਂ ਦੋ ਚੀਜ਼ਾਂ ਇਹਦੇ ਚ ਮਿਲਾ ਸਕਦੇ ਹੋ। ਗੁੜ ਮਿਲਾਉਣਾ, ਜਿੰਨੇ ਜਿਹੜੇ ਲੋਕ ਸ਼ੌਕੀਨ ਨੇ ਗੁੜ ਦੇ, ਉਹ ਗੁੜ ਨੂੰ ਥੋੜਾ ਜਿਹਾ ਛੱਟਾ ਦੇ ਕੇ ਇਹ ਇਹ ਨੂੰ ਪਿੰਘਾਲ ਕੇ ਉਹਦੇ ਵਿੱਚ ਪਾ ਕੇ ਇਹਦੀ ਗੋਲੀ ਵੱਟੀ ਵੀ ਜਾ ਸਕਦੀ ਹੈ ਤੇ ਸਿੰਪਲੀ ਵੀ ਇਹਨੂੰ ਲਿਆ ਜਾ ਸਕਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਜਿਹੜੇ ਲੋਕ ਗੁੜ ਦਾ ਨਹੀਂ ਸੇਵਨ ਕਰ ਸਕਦੇ, ਆਰਾਮ ਨਾਲ ਉਹਨਾਂ ਨੂੰ ਸ਼ਹਿਦ ਅਵੇਲੇਬਲ ਹੈ, ਉਹ ਸੇਮ ਚੀਜ਼ਾਂ ਨੂੰ ਦੇ ਵਿੱਚ ਸ਼ਹਿਦ ਮਿਕਸ ਕਰ ਦੇਣ, ਉਹ ਚਟਨੀ ਵਰਗਾ ਬਣ ਜਾਏਗਾ।
ਠੀਕ ਹੈ।
ਠੀਕ ਹੈ। ਚਟਨੀ ਵਰਗਾ ਬਣਨ ਤੇ ਉਹਨੂੰ ਵੈਸੇ ਯੂਜ਼ ਕੀਤਾ ਜਾ ਸਕਦਾ। ਦੋ ਢਾਈ ਮਿੰਟ ਦਾ ਉਸੇ ਸੇਮ ਉਸੇ ਚਾਹ ਦੀ ਤਰ੍ਹਾਂ ਹੀ ਤਿਆਰ ਹੋ ਜਾਂਦਾ ਜੀ ਇਹ।
ਠੀਕ ਹੈ।
ਇਹਨੂੰ ਥੋੜਾ ਜਿਹਾ ਉਬਾਲਾ ਵੱਧ ਦੇ ਲਓ ਤਾਂ ਕਿ ਇਹ ਕਿਹੜੀ ਕੋਈ ਉਹ ਪੱਤੀ ਤਾਂ ਹੈ ਨਹੀਂ ਦੂਜੀ ਕਿ ਉਹ ਉਹ ਜਿਹੜੀ ਆਪਣੀ ਤੁਹਾਡੀ ਕਾਰਬਨ ਡਾਈਆਕਸਾਈਡ ਛੱਡਣ ਲੱਗ ਜਾਏਗੀ। ਇਹਨੂੰ ਤਾਂ ਜਿੰਨਾ ਵੱਧ ਉਬਾਲੋਗੇ, ਓਨਾ ਵੱਧ ਇਹਦਾ ਰਸ ਨਿਕਲ ਜਾਏਗਾ। ਨਾ ਧਿਆਨ ਇਹ ਲੱਗਣਾ ਹੈ- ਰੱਖਣਾ ਹੈ ਬਈ ਇਹ ਬਹੁਤ ਜ਼ਿਆਦਾ ਉਬਾਲਦੇ ਤਾਂ ਉਵੇਂ ਕੌੜੀ ਵਗੈਰਾ ਨਾ ਲੱਗਣ ਲੱਗ ਜੇ, ਕਿਉਂਕਿ ਪਾਣੀ ਥੋੜਾ ਹੋ ਜਾਏਗਾ, ਟੇਸਟ ਇਹਦਾ ਜ਼ਿਆਦਾ ਹੋ ਜਾਏਗਾ, ਤੇਜ਼ ਹੋ ਜਾਏਗਾ। ਨਾਰਮਲ ਦੋ ਕੱਪ ਪਾਣੀ ਪਾਓ, ਡੇਢ ਕੱਪ, ਇੱਕ ਕੱਪ ਰਹਿਣ ਤੇ ਇਹਨੂੰ ਛਾਣ ਕੇ ਤੁਸੀਂ ਆਰਾਮ ਨਾਲ ਆਪਣੇ ਪੀ ਸਕਦੇ ਹੋ। ਨਾ ਇਨਹੇਲਰ ਦੀ ਲੋੜ ਹੈ ਤੁਹਾਨੂੰ, ਨਾ ਤੁਹਾਡੀ ਬਲਗਮ ਰਹਿਣੀ ਹੈ, ਨਾ ਖਾਂਸੀ ਰਹਿਣੀ, ਨਾ ਤੁਹਾਡੇ ਅੰਦਰ ਕਫ ਰਹਿਣਾ ਹੈ, ਨਾ ਤੁਹਾਡੇ ਜਿਹੜੇ ਸਾਈਨਸ ਦੇ ਇਹ ਜੰਮ ਗਿਆ ਜਿਹੜਾ ਇੱਥੇ ਹੈਂ, ਉਹ ਵੀ ਤੁਹਾਡਾ ਹਟ ਜਾਣਾ ਹੈ।
ਠੀਕ ਹੈ।
ਤੇ ਜਿਵੇਂ C O P D ਹੋ ਜਾਂਦੀ ਹੈ, ਜਿਹਨੂੰ ਆਪਾਂ ਕ੍ਰੋਨਿਕ ਆਬਸਟ੍ਰਕਟਿਵ ਲੰਗ ਡਿਜ਼ੀਜ਼ ਕਹਿ ਦਿੰਦੇ ਹਾਂ, ਉਹੋ ਜਿਹੇ ਰੋਗੀਆਂ ਨੂੰ ਵੀ ਅਸੀਂ ਇਹਦੇ ਨਾਲ ਫਾਇਦਾ ਲੈ ਕੇ ਦਿੱਤਾ।
ਠੀਕ ਹੈ। ਕੀ ਬਾਤ ਹੈ, ਚਾਹ ਨਾਲ ਹੀ?
ਹਾਂ, ਹਰ ਤਰ੍ਹਾਂ ਦੀ ਖਾਂਸੀ ਹੈ, ਹਰ ਤਰ੍ਹਾਂ ਦਾ ਜ਼ੁਕਾਮ ਹੈ, ਹਰ ਤਰ੍ਹਾਂ ਦੀ ਜਿਹੜੀ ਇਹ ਬਲਗਮ ਤੋਂ ਰਿਲੇਟਡ ਕੋਈ ਵੀ ਸਮੱਸਿਆ ਇਹ ਛੱਡਦੀ ਨਹੀਂ।